ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਪੱਗ ਦੇ ਨੀਚੇ ਬੰਨੇ ਜਾਣ ਵਾਲੇ ਬੇਸ ਦੀ। ਕਾਫੀ ਤਰੀਕਿਆਂ ਨਾਲ ਆਪਾਂ ਬੇਸ ਬੰਨ੍ਹਦੇ ਹਾਂ, ਜਾਂ ਕਈ ਵੀਰ ਨੇ ਜਿਹੜੇ ਅਲੱਗ-ਅਲੱਗ ਤਰੀਕਿਆਂ ਨਾਲ ਬੇਸ ਬੰਨ੍ਹਦੇ ਆ, ਤੇ ਆਪਾਂ ਸਾਰੇ ਤੁਹਾਨੂੰ ਡਿਟੇਲ ਦੇ ਵਿੱਚ ਦੱਸਾਂਗੇ ਵੀ ਕਿੰਨੇ ਤਰ੍ਹਾਂ ਦਾ ਬੇਸ ਹੁੰਦਾ ਆ ਤੇ ਆਪਾਂ ਉਹਨੂੰ ਕਿਵੇਂ ਸੋਹਣਾ ਬੰਨ੍ਹ ਸਕਦੇ, ਜਿਹਦੇ ਨਾਲ ਆਪਣੀ ਦਸਤਾਰ ਦੀ ਜਿਹੜੀ ਸ਼ੇਪ ਆ ਉਹ ਵੀ ਬਹੁਤ ਸੋਹਣੇ ਤਰੀਕੇ ਨਾਲ ਬਣੀ। ਤੇ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਜਿਹੜੇ ਅੰਮ੍ਰਿਤਧਾਰੀ ਵੀਰ ਨੇ ਹਨਾ, ਉਹ ਬੰਨ੍ਹਦੇ ਆ ਜੂੜੇ ਦੇ ਉੱਪਰ। ਤੇ ਉਹਨਾਂ ਨੂੰ ਮਤਲਬ ਇਹ ਇੱਦਾਂ ਹੁੰਦਾ ਕਿ ਜੂੜੇ ਦੇ ਉੱਤੇ ਹੀ ਦਸਤਾਰ ਸਜਾਉਣੀ ਆ, ਦਮਾਲਾ ਵੀ ਸਜਾਉਂਦੇ ਆ ਤਾਂ ਆਪਾਂ ਦਮਾਲਾ ਤਾਂ ਬੰਨ੍ਹਿਆ ਹੀ ਜੂੜੇ ਉੱਤੇ ਜਾਂਦਾ ਆ, ਤੇ ਜਿਹੜੀ ਆਪਾਂ ਦਸਤਾਰ ਆ ਉਹ ਵੀ ਜੂੜੇ ਉੱਤੇ ਸਜਾਉਣੀ ਹੁੰਦੀ ਆ ਉਹਨਾਂ ਨੇ। ਤੇ ਫਿਰ ਉਹਨਾਂ ਨੂੰ ਇੱਕ ਮੁਸ਼ਕਿਲ ਦਾ ਸਾਹਮਣਾ ਕਰਨਾ ਪੈਂਦਾ ਕਿ ਉਹਨਾਂ ਦੀ ਜਿਹੜੀ ਸ਼ੇਪ ਹੈ ਉਹ ਦੋਨਾਂ ਪਾਸੋਂ ਗੋਲ ਨਹੀਂ ਹੋ ਪਾਉਂਦੀ, ਤੇ ਉਹਦੇ ਲਈ ਜਿਹੜਾ ਬੇਸ ਆ ਉਹ ਅਲੱਗ ਤਰੀਕੇ ਨਾਲ ਹੁੰਦਾ ਆ। ਜਿਹੜੇ ਆਪਾਂ ਵੀਰ ਗੁੱਤਾਂ ਕਰਕੇ ਬੰਨ੍ਹਦੇ ਆ ਉਹਨਾਂ ਲਈ ਵੀ ਅਲੱਗ ਤਰੀਕੇ ਨਾਲ ਬੇਸ ਹੁੰਦਾ ਆ। ਤੇ ਕਈ ਵੀਰ ਆ ਜਿਨ੍ਹਾਂ ਦੇ ਕੇਸ ਬਹੁਤ ਛੋਟੇ ਹੁੰਦੇ ਆ, ਉਹਨਾਂ ਨੂੰ ਵੀ ਮਤਲਬ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਤੇ ਕਈ ਵੀਰ ਇੱਦਾਂ ਦੇ ਜਿਨ੍ਹਾਂ ਦੇ ਕੇਸ ਇੰਨੇ ਭਾਰੇ ਹੁੰਦੇ ਆ ਤੇ ਉਹਨਾਂ ਨੂੰ ਵੀ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਤੇ ਅੱਜ ਉਹੀ ਆਪਾਂ ਚੀਜ਼ ਨੂੰ ਸਾਰੀ ਕਵਰ ਅਪ ਕਰਾਂਗੇ। ਸਵਾਗਤ ਆ ਤੁਹਾਡਾ karanpreet singh channel ਦੇ ਉੱਤੇ, ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚੈਨਲ ਨੂੰ ਤੁਸੀਂ ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ, ਤਾਂ ਜੋ ਇੱਦਾਂ ਦੀਆਂ ਹੋਰ ਜਿਹੜੀਆਂ ਮਤਲਬ ਤੁਹਾਨੂੰ ਵੀਡੀਓ ਜਿਨ੍ਹਾਂ ਦੀ ਜਾਣਕਾਰੀ ਨਹੀਂ ਹੈਗੀ, ਇੱਦਾਂ ਦੀਆਂ ਸੋਹਣੀਆਂ ਸੋਹਣੀਆਂ ਮਤਲਬ ਵੀਡੀਓਜ਼ ਇਹਦੇ ਰਿਲੇਟਡ, ਪੱਗ ਦੇ ਰਿਲੇਟਡ, ਬੇਸ ਦੇ ਰਿਲੇਟਡ ਆਪਾਂ ਅਪਲੋਡ ਕਰਦੇ ਰਵਾਂਗੇ। ਤੁਸੀਂ ਮੇਰੇ ਪੇਜ ਨੂੰ ਸਬਸਕ੍ਰਾਈਬ ਕਰ ਸਕਦੇ ਹੋ, ਫੋਲੋ ਕਰ ਸਕਦੇ ਹੋ। ਤੇ ਸ਼ੁਰੂ ਕਰਦੇ ਹਾਂ ਆਪਾਂ ਵੀ ਬੇਸ। ਬੇਸ ਹੈ ਕਿ ਹੁਣ ਜਿਵੇਂ ਆ ਮੇਰਾ ਪਰਨਾ ਬੰਨਿਆ ਹੋਇਆ, ਇਹਦੇ ਨੀਚੇ ਆਪਾਂ ਕੋਈ ਪਟਕਾ ਨਹੀਂ, ਕੁਛ ਨਹੀਂ ਬੰਨਿਆ ਹੋਇਆ। ਮੈਂ ਤੁਹਾਨੂੰ ਦਿਖਾਉਣਾ ਖੋਲ ਕੇ। ਤੁਹਾਨੂੰ ਇਹਦੇ ਵਿੱਚ ਥੋੜ੍ਹੀ ਜਿਹੀ ਸਾਊਂਡ ਦੀ ਦਿੱਕਤ ਆ ਸਕਦੀ ਹੈ, ਕਿਉਂਕਿ ਐਕਚੁਅਲੀ ਮੇਰੀ ਨੱਕ ਦੀ ਹੱਡੀ ਦਾ ਥੋੜ੍ਹਾ ਇਸ਼ੂ ਹੈ, ਜਿਹਦੇ ਕਰਕੇ ਮੇਰੀ ਸਾਹ ਦੀ ਆਵਾਜ਼ ਜ਼ਿਆਦਾ ਆਉਂਦੀ ਹੈ, ਤੇ ਉਸ ਲਈ ਮੈਂ ਮਾਫੀ ਚਾਹੁੰਦਾ ਤੁਹਾਡੇ ਕੋਲੋਂ। ਤੇ ਹੁਣ ਜਿਹੜਾ ਆਪਾਂ ਬੇਸ ਬੰਨਿਆ, ਮਤਲਬ ਆ ਦੇਖੋ ਬੇਸ ਬਣਾਇਆ ਹੋਇਆ, ਇਹਦੇ ਉੱਤੇ ਆਪਾਂ ਜਿਹੜੀ ਪਰਨਾ ਬੰਨਿਆ ਸੀਗਾ, ਪਰਨੇ ਦੀ ਸ਼ੇਪ ਬਹੁਤ ਸੋਹਣੀ ਆਈ ਹੋਈ ਸੀ ਗੋਲ, ਠੀਕ ਆ। ਕਈ ਵੀਰ ਆ ਜਿਨ੍ਹਾਂ ਕੋਲੋਂ ਸ਼ੇਪ ਨਹੀਂ ਬਣਦੀ, ਠੀਕ ਆ। ਪਹਿਲਾਂ ਆਪਾਂ ਦੱਸਦੇ ਹਾਂ ਵੀ ਜਿਹੜੀਆਂ ਆਪਾਂ ਗੁੱਤਾਂ ਕਰਕੇ ਬੇਸ ਬਣਾਉਂਦੇ ਹਾਂ, ਠੀਕ ਹੈ ਜੀ। ਆਹ ਦੋਨਾਂ ਪਾਸੋਂ ਇੱਦਾਂ ਵਾਲ ਰੱਖ ਕੇ ਇੱਦਾਂ ਆਪਾਂ ਦੋਨਾਂ ਪਾਸੋਂ ਕਰ ਸਕਦੇ ਹਾਂ, ਕਿਉਂਕਿ ਇਕੱਲਾ ਬੰਦਾ ਜਦੋਂ ਕਰਦਾ ਆ ਉਹਨੂੰ ਮੁਸ਼ਕਿਲ ਹੁੰਦੀ ਹੈ ਕਿ ਜਦੋਂ ਆਪਾਂ ਕੇਸਾਂ ਨੂੰ ਇੱਦਾਂ ਰਾਊਂਡ ਕਰ ਲਿਆ, ਇਹਨੂੰ ਰੱਖਣਾ ਕਿੱਦਾਂ। ਤੁਸੀਂ ਇੱਦਾਂ ਆਪਣੇ ਮੂੰਹ ਨੂੰ ਸੁਕਾ ਲੈਣਾ, ਥੁੱਕ ਨਹੀਂ ਲੱਗਣਾ ਚਾਹੀਦਾ ਕੇਸਾਂ ਨੂੰ, ਇੱਦਾਂ ਰੱਖ ਕੇ ਦੰਦਾਂ ਦੇ ਵਿੱਚ, ਤੇ ਦੂਸਰੀ ਸਾਈਡ ਤੋਂ ਜਿੰਨੀ ਜਲਦੀ ਹੋ ਸਕਦਾ ਇਹਨੂੰ ਆਪਾਂ ਰਾਊਂਡ ਕਰ ਲਵਾਂਗੇ।
ਰਾਊਂਡ ਕਰਕੇ ਇੱਥੋਂ ਇੱਦਾਂ ਲੈ ਜਾਣਾ, ਜਿਹੜੇ ਇੱਧਰ ਵਾਲੇ ਕੇਸ ਇੱਧਰ ਵਾਲੇ ਹੱਥ 'ਚ ਫੜ ਲਏ, ਇੱਧਰ ਵਾਲੇ ਆਹ ਹੱਥ 'ਚ ਫੜ ਕੇ ਆਪਾਂ ਇੱਦਾਂ ਰੱਖ ਲਵਾਂਗੇ। ਰੱਖ ਕੇ ਤੁਸੀਂ ਦੇਖ ਸਕਦੇ ਹੋ ਇੱਧਰ ਆ ਕੰਧ ਦੇ ਨੀਚੇ, ਇੱਧਰੋਂ ਕੰਧ ਦੇ ਨੀਚੇ, ਫਿਰ ਪਿੱਛੋਂ ਦੀ ਕੀ ਕਰਨਾ ਹੈ ਤੁਸੀਂ, ਆਹ ਹੱਥ ਨਾਲ ਇੱਧਰ ਵਾਲੇ ਕੇਸ ਫੜ ਲਏ, ਆਹ ਹੱਥ ਨਾਲ ਇੱਧਰ ਵਾਲੇ। ਆਹ ਕਰਨ ਤੋਂ ਬਾਅਦ ਤੁਸੀਂ ਇਹਨੂੰ ਇੱਦਾਂ ਮੂਹਰੇ ਲੈ ਆਉਣਾ। ਇੱਧਰੋਂ ਆਪਾਂ ਉੱਪਰੋਂ ਲੈ ਕੇ ਆ ਰਹੇ ਹਾਂ ਕੇਸਾਂ ਤੋਂ, ਇੱਧਰੋਂ ਆਪਾਂ ਕੇਸਾਂ ਤੋਂ ਨੀਚੇ ਲੈ ਕੇ ਆ ਰਹੇ ਹਾਂ। ਇੱਦਾਂ ਫੜ ਲਿਆ, ਠੀਕ ਹੈ ਜੀ। ਸਾਰੇ ਕੇਸ ਇੱਥੇ ਜਿਹੜੇ ਆ ਰਹੇ ਆ ਉਹਨੂੰ ਆਪਾਂ ਪਿੱਛੇ ਕਰ ਦੇਵਾਂਗੇ। ਇਹਨੂੰ ਕੀ ਕਰਨਾ, ਘੁਮਾਉਣਾ ਇੱਦਾਂ ਇੱਕ, ਇਹਨੂੰ ਖਿੱਚਣਾ ਨਹੀਂ, ਇੱਕ ਵਾਰ ਘੁਮਾ ਕੇ ਗੱਠ ਨਹੀਂ ਮਾਰਨੀ, ਦੋ, ਤਿੰਨ ਤੇ ਚਾਰ। ਆਪ ਮੇਰੇ ਵਾਲ ਸਿਲਕੀ ਨੇ, ਮੈਂ ਚਾਰ ਵਾਰ ਇਸ ਕਰਕੇ ਗੱਠ ਮਾਰਦਾ ਆ ਵੀ ਇਹ ਖੁੱਲ੍ਹੇ ਨਾ, ਠੀਕ ਹੈ ਜੀ। ਆ ਦੇਖੋ, ਇੱਕ, ਦੋ, ਤਿੰਨ ਤੇ ਇੱਕ, ਚਾਰ, ਘੁਮਾ ਲਿਆ। ਇਹਦੇ ਵਿੱਚ ਜਿਹੜੇ ਕੇਸ ਆ ਗਏ, ਆਹ ਦੇਖੋ, ਇਹਨਾਂ ਨੂੰ ਆਪਾਂ ਬਾਹਰ ਕੱਢ ਕੇ ਇਹਦੀ ਆਪਾਂ ਗੱਠ ਮਾਰ ਦਾਂਗੇ ਪ੍ਰੋਪਰ ਤਰੀਕੇ ਨਾਲ। ਇੱਦਾਂ ਵੱਜ ਗਈ, ਇਹ ਤੁਹਾਡੇ ਕੇਸ ਖੁੱਲ੍ਹਣਗੇ ਨਹੀਂ। ਇਹਦੇ ਉੱਤੇ ਤੁਸੀਂ ਆਪਣਾ ਪਟਕਾ ਬੰਨ੍ਹ ਸਕਦੇ ਹੋ ਆਰਾਮ ਨਾਲ। ਪਟਕਾ ਰੱਖਣਾ ਤੁਸੀਂ ਆਹ ਚੀਜ਼ ਦੇ ਉੱਪਰ, ਠੀਕ ਹੈ ਜੀ। ਜੇ ਤਾਂ ਤੁਸੀਂ ਪਟਕੇ ਦੇ ਉੱਤੇ ਫਿਫਟੀ ਬੰਨ੍ਹੀ ਹੈ ਤਾਂ ਪਟਕਾ ਜ਼ਿਆਦਾ ਉੱਤੇ ਬੰਨ੍ਹ ਸਕਦੇ ਹੋ। ਜੇ ਤੁਸੀਂ ਉਹ ਪਟਕੇ ਦੀ ਹੀ ਫਿਫਟੀ ਬਣਾਉਣੀ ਆ ਤਾਂ ਤੁਸੀਂ ਉਹਨੂੰ ਇੱਥੇ ਨੀਚੇ, ਜਿੰਨਾ ਕੁ ਨੀਚੇ ਰੱਖਣਾ ਚਾਹੁੰਦੇ ਹੋ ਉਨਾ ਕੁ ਰੱਖਣਾ। ਬੇਸਿਕਲੀ ਇੱਥੇ ਤਿੰਨ ਉਂਗਲਾਂ ਰੱਖ ਕੇ ਇੱਥੇ ਹੋਣੀ ਚਾਹੀਦੀ ਫਿਫਟੀ। ਜੇ ਤੁਸੀਂ ਪੱਗ ਨੀਵੀਂ ਬੰਨ੍ਹਦੇ ਹੋ ਤਾਂ ਦੋ ਉਂਗਲਾਂ ਇੱਦਾਂ ਹੋਣੀ ਚਾਹੀਦੀ, ਇੰਨੀ ਕੁ ਫਿਫਟੀ ਬਸ। ਇਹ ਤੋਂ ਜ਼ਿਆਦਾ ਤੁਸੀਂ ਨੀਵੀਂ ਫਿਫਟੀ ਨਹੀਂ ਰੱਖਣੀ। ਫਿਫਟੀ ਨਹੀਂ ਵੀ ਦਿਖਾਉਣੀ, ਤੁਸੀਂ ਪਟਕਾ ਬੰਨ੍ਹਿਆ ਆ ਜਿਹੜਾ, ਉਹਨੂੰ ਪੱਗ ਬੰਨ੍ਹਣ ਤੋਂ ਬਾਅਦ ਹੀ ਉੱਪਰ ਕਰ ਸਕਦੇ ਹੋ, ਠੀਕ ਹੈ ਜੀ। ਇਹ ਹੋ ਗਿਆ ਪਹਿਲਾ ਤਰੀਕਾ। ਇਹਦੇ ਵਿੱਚ ਕੀ ਆ, ਤੁਸੀਂ ਇੱਕ ਪਟਕਾ ਲੈਣਾ, ਇਹਦੀ ਹੈਗੀ ਲੈਂਥ ਇੱਕ ਮੀਟਰ ਪੂਰੀ, ਠੀਕ ਹੈ ਜੀ। ਆ ਇੱਕ ਮੀਟਰ ਦਾ ਆ। ਇੱਦਾਂ ਰੱਖ ਕੇ ਤੁਸੀਂ ਹਲਕਾ ਜਿਹਾ ਜਿਹੜੇ ਆ ਜਿਵੇਂ ਧਾਗੇ ਨਿਕਲੇ ਹੋਏ ਇਹਨੂੰ ਫੋਲਡ ਕਰਕੇ ਤੁਸੀਂ ਇਹ ਆਪਾਂ ਇੱਦਾਂ ਬੰਨ੍ਹ ਸਕਦੇ, ਠੀਕ ਹੈ। ਹੁਣ ਇਹਦੇ ਵਿੱਚ ਇੱਕ ਹੋਰ ਚੀਜ਼ ਦਾ ਧਿਆਨ ਰੱਖਣ ਜਿਹੜਾ ਇਹ ਹੈ ਕਿ ਤੁਸੀਂ ਪਟਕਾ ਤਾਂ ਬੰਨ੍ਹ ਲੈਂਦੇ ਹੋ, ਪਰ ਜਿਹੜੀ ਆਪਾਂ ਆ ਕੇਸ ਰਾਊਂਡ ਕੀਤੇ ਆ ਨਾ, ਇਹ ਕਈਆਂ ਦੇ ਇੱਥੇ ਮੋਟੇ-ਮੋਟੇ ਦਿਖਣ ਲੱਗ ਜਾਂਦੇ ਆ। ਉਹਨੂੰ ਤੁਸੀਂ ਇੱਦਾਂ ਹੱਥ ਨਾਲ ਖੋਲ ਖੋਲ ਕੇ ਇਹਨੂੰ ਪੂਰਾ ਮਤਲਬ ਸ਼ੇਪ ਦਿਓ ਗੋਲ। ਆਹ ਦੇਖੋ, ਗੋਲ ਸ਼ੇਪ ਹੋ ਗਈ। ਇਹਦੇ ਉੱਤੇ ਹੁਣ ਤੁਸੀਂ ਪੱਗ ਦੀ ਸ਼ੇਪ ਬਹੁਤ ਸੋਹਣੀ ਬਣਾ ਸਕਦੇ ਹੋ, ਠੀਕ ਹੈ। ਇਹ ਹੋ ਗਿਆ ਤਰੀਕਾ। ਹੁਣ ਜਿਨ੍ਹਾਂ ਨੇ ਸਾਈਡ 'ਤੇ ਕੱਪੜਾ ਰੱਖਣਾ ਹੁੰਦਾ, ਉਹ ਉਹ ਕੀ ਕਰਨ, ਆਪਣੇ ਰਾਈਟ ਹੈਂਡ ਤੋਂ ਲੈ ਕੇ ਆਉਣਾ, ਆਪਣੇ ਲੈਫਟ ਹੈਂਡ ਪੇਚ ਹੁੰਦੇ ਆ, ਤੁਸੀਂ ਇੱਧਰਲੇ ਪਾਸੇ ਕੱਪੜਾ ਰੱਖਣਾ। ਆਹ ਚੀਜ਼ ਨੂੰ ਕੀ ਕਰਨਾ, ਇੱਦਾਂ ਫੜ ਕੇ ਇੱਦਾਂ ਰੱਖਿਆ। ਹੁਣ ਇੱਥੋਂ ਕੀ ਕਰਨਾ, ਜਿਹੜੇ ਆਹ ਉੱਪਰਲੇ ਪੇਚ ਰੱਖਦੇ ਆ, ਇਹਨੂੰ ਸਾਰਾ ਨਹੀਂ ਇੱਥੇ ਇਕੱਠਾ ਕਰ ਦੇਣਾ, ਠੀਕ ਹੈ ਜੀ। ਇਹਨੂੰ ਆਪਾਂ ਥੋੜ੍ਹਾ ਜਿਹਾ ਇੱਦਾਂ ਗੋਲ ਰੱਖਾਂਗੇ, ਢਿੱਲਾ ਢਿੱਲਾ, ਕਿਉਂਕਿ ਇਹਦੇ ਉੱਤੇ ਲੜ ਆਵੇ, ਇਹਦੀ ਵੀ ਸ਼ੇਪ ਬਣ ਜੇ ਤੇ ਉਹ ਲੜ ਲੜ ਵੀ ਖਰਾਬ ਨਾ ਹੋਵੇ, ਠੀਕ ਹੈ ਜੀ। ਇੱਥੇ ਰੱਖਿਆ, ਇਹਨੂੰ ਇੱਥੋਂ ਫੋਲਡ ਨਹੀਂ ਕਰਨਾ। ਜੇ ਫੋਲਡ ਕਰਕੇ ਇੱਥੇ ਗੱਠ ਬਣ ਗਈ, ਇੱਥੋਂ ਤੁਹਾਡਾ ਸਿਰ ਦੁਖਣ ਲੱਗ ਜਾਣਾ। ਇਹਨੂੰ ਕੁਛ ਨਹੀਂ ਕਰਨਾ, ਇਹਨੂੰ ਹਲਕਾ ਜਿਹਾ ਇੱਦਾਂ ਜਿਵੇਂ ਆਪਾਂ ਪੱਗ ਦਾ ਲੜ ਲਾਉਂਦੇ ਹਾਂ, ਇੱਦਾਂ ਰੱਖ ਕੇ ਇਹਦੇ ਨੀਚੇ ਤੁਸੀਂ ਇੱਥੇ ਕੱਪੜਾ ਰੱਖ ਸਕਦੇ ਹੋ। ਜਿਵੇਂ ਮੇਰੇ ਕੋਲ ਆ ਬੇਸ ਪਿਆ, ਠੀਕ ਹੈ। ਆਹ ਦੇਖੋ, ਆਹ ਕੱਪੜਾ ਹੈ ਇੱਕ। ਇਹਨੂੰ ਕੀ ਕਰਨਾ, ਨੀਚੋਂ ਪਤਲਾ ਰੱਖਣਾ, ਪਤਲੇ ਵਾਲਾ ਪਾਸਾ ਨੀਚੇ, ਮੋਟੇ ਵਾਲਾ ਪਾਸਾ ਉੱਪਰ, ਇੱਦਾਂ ਰੱਖ ਕੇ ਇਹਦੇ ਉੱਪਰ ਆਪਾਂ ਇੱਦਾਂ ਰੱਖ ਲਵਾਂਗੇ, ਠੀਕ ਹੈ ਜੀ। ਇਹ ਆਪਣਾ ਸਾਈਡ ਤੋਂ ਜਿਹੜੀ ਆ ਪੱਗ ਦੀ ਉਹ ਗੋਲ ਸ਼ੇਪ ਕਰ ਦੂਗਾ, ਠੀਕ ਹੈ। ਇਹ ਹੋ ਗਿਆ ਜਿਹੜਾ ਆਪਾਂ ਗੁੱਤਾ ਉੱਤੇ ਬੰਨ੍ਹਦੇ। ਜਿਹੜੇ ਮੇਰੇ ਭਰਾ ਹਨਾ ਅੰਮ੍ਰਿਤਧਾਰੀ ਜਾਂ ਉੱਦਾਂ ਜਿਹੜੇ ਵੀਰ ਜੂੜੇ ਤੇ ਬੰਨ੍ਹਦੇ ਆ, ਉਹਨਾਂ ਨੂੰ ਜਿਹੜੀ ਮੇਨ ਦਿੱਕਤ ਕੀ ਹੁੰਦੀ ਆ, ਆਹ ਦੇਖੋ ਮੈਂ ਤੁਹਾਨੂੰ ਕਰਕੇ ਦੱਸ ਦਿੰਦਾ। ਜਿਹੜਾ ਆਪਾਂ ਜੂੜਾ ਕਰਨਾ ਆ ਉਹ ਆਪਾਂ ਰੱਖਣਾ ਵਿਚਕਾਰ, ਥੋੜ੍ਹਾ ਜਿਹਾ ਕੇਸਾਂ ਨੂੰ ਪਿੱਛੋਂ ਫੜਨਾ ਹੈ ਰਾਊਂਡ ਕਰਕੇ ਇੱਦਾਂ ਆਪਾਂ ਰਾਊਂਡ ਕੀਤਾ, ਉਹਨੂੰ ਆਪਾਂ ਜਿਵੇਂ ਮੈਂ ਰੱਖ ਰਿਹਾ ਢਿੱਲਾ ਢਿੱਲਾ ਬਸ ਇੱਦਾਂ ਹਲਕਾ ਜਿਹਾ ਬਸ ਇਹਨੂੰ ਖਿੱਚਣਾ ਤਾਂ ਜੋ ਟਾਈਟ ਹੀ ਹੋਵੇ, ਹੋਰ ਮੋਟਾ ਨਹੀਂ ਕਰਨਾ। ਇੱਦਾਂ ਰੱਖਿਆ, ਇਹਨੂੰ ਆਪਾਂ ਖੋਲ੍ਹ ਵੀ ਸਕਦੇ ਹਾਂ, ਠੀਕ ਹੈ। ਇਹਨੂੰ ਆਪਾਂ ਇੱਦਾਂ ਰੱਖ ਕੇ ਸੇਮ ਉਸੇ ਤਰੀਕੇ ਨਾਲ ਜਦੋਂ ਆਪਾਂ ਦੂਸਰੀ ਵਾਰ ਪਟਕਾ ਬੰਨ੍ਹਣਾ ਉਹਦੀ ਆਪਾਂ ਸਾਈਡ ਚੇਂਜ ਕਰ ਲੈਣੀ, ਕਿਉਂਕਿ ਕੀ ਆ ਪਟਕਾ ਜਿਹੜਾ ਸ਼ੇਪ ਲੈ ਲੈਂਦਾ ਆਪਣੇ ਸਿਰ ਦੀ, ਠੀਕ ਹੈ। ਉਹ ਸ਼ੇਪ ਨਾਲ ਕੀ ਆ ਉਹ ਚੀਜ਼ ਨਹੀਂ ਬਣਦੀ ਦੁਬਾਰਾ। ਇੱਦਾਂ ਰੱਖ ਕੇ ਜੂੜਾ ਕਰ ਲੈਣਾ ਵਿਚਕਾਰ, ਇੱਥੇ ਬੰਨ੍ਹ ਲੈਣਾ ਪਟਕਾ। ਇਹਦੇ ਨਾਲ ਕੀ ਹੈ ਤੁਹਾਡਾ ਬੇਸ ਥੋੜ੍ਹਾ ਜਿਹਾ ਉੱਚਾ ਚੱਲ ਜੂਗਾ, ਠੀਕ ਹੈ। ਉਹਨੂੰ ਕਵਰ ਕਰਨ ਲਈ ਤੁਹਾਨੂੰ ਇੱਕ ਹੋਰ ਤਰੀਕਾ ਦੱਸਦਾ ਹਾਂ। ਆਹ ਜਿਹੜੇ ਜੂੜਾ ਆ ਇਹਨੂੰ ਆਪਾਂ ਹੋਰ ਢਿੱਲਾ ਕਰ ਸਕਦੇ ਇੱਦਾਂ, ਕੇਸਾਂ ਨੂੰ ਖੋਲ੍ਹ ਦੇਣਾ ਅੰਦਰੋਂ, ਖੋਲ੍ਹ ਕੇ ਇੱਦਾਂ ਟਾਈਟ ਕੀਤਾ। ਹੁਣ ਇਹਦੇ ਵਿੱਚ ਕੀ ਦਿੱਕਤ ਆਉਂਦੀ ਹੈ, ਤੁਸੀਂ ਜੂੜਾ ਵਿਚਕਾਰ ਕੀਤਾ, ਆਹ ਚੀਜ਼ਾਂ ਜਿਹੜੀਆਂ ਖਾਲੀ ਹੋ ਜਾਂਦੀਆਂ, ਜਿਹਦੇ ਨਾਲ ਕੀ ਹੈ ਪੱਗ ਦੀ ਸ਼ੇਪ ਗੋਲ ਨਹੀਂ ਹੋ ਪਾਉਂਦੀ। ਅਤੇ ਉਹਨੂੰ ਠੀਕ ਕਰਨ ਵਾਸਤੇ ਪਟਕਾ ਆਪਾਂ ਲੰਬਾ ਹੀ ਰੱਖਣਾ ਆ, ਲੰਬਾ ਰੱਖ ਕੇ ਪਟਕਾ, ਇਹ ਥੋੜ੍ਹਾ ਜਿਹਾ ਛੋਟਾ ਆ, ਤੁਸੀਂ ਥੋੜ੍ਹਾ ਜਿਹਾ ਵੱਡਾ ਹੋਰ ਲੈਣਾ ਤਾਂ ਜੋ ਦੋ ਵਾਰ ਘੁੰਮ ਸਕੇ ਪਟਕਾ। ਉੱਪਰ ਉੱਪਰ ਇੱਦਾਂ ਘੁਮਾਉਣਾ, ਜਦੋਂ ਦੋ ਵਾਰ ਘੁੰਮ ਗਿਆ ਤੁਹਾਡਾ ਪਟਕਾ, ਆਹ ਚੀਜ਼ਾਂ ਤੁਹਾਡੀਆਂ ਭਰੀਆਂ ਜਾਣਗੀਆਂ, ਬਰਾਬਰ ਹੋ ਜਾਣਗੀਆਂ। ਇਹਦੇ ਉੱਤੇ ਤੁਸੀਂ ਆਪਣਾ ਆਰਾਮ ਨਾਲ ਜਿਹੜਾ ਮਤਲਬ ਜੇ ਪਰਨਾ ਬੰਨ੍ਹਣਾ ਆ ਪਰਨਾ ਬੰਨ੍ਹ ਸਕਦੇ ਹੋ। ਵੈਸੇ ਪਰਨਾ ਤੁਸੀਂ ਬਿਨਾਂ ਪਟਕੇ ਤੋਂ ਬੰਨ੍ਹੋ, ਢਿੱਲਾ ਢਿੱਲਾ ਹੋਵੇ ਵੀ ਉਹਦੇ ਨਾਲ ਤੁਹਾਨੂੰ ਕੋਈ ਦਿੱਕਤ ਵੀ ਨਾ ਹੋਵੇ ਅਤੇ ਸੌਖੇ ਤਰੀਕੇ ਨਾਲ ਆਰਾਮ ਨਾਲ ਬੰਨ੍ਹਿਆ ਜਾ ਸਕੇ। ਇਹ ਬੇਸ ਆ ਜਿਹੜਾ, ਇਹ ਬੇਸਿਕਲੀ ਤੁਸੀਂ ਪੱਗ ਲਈ ਰੱਖ ਸਕਦੇ ਹੋ। ਪੱਗ ਬੰਨ੍ਹਣ ਵਾਸਤੇ ਜਿਹੜੇ ਵੀਰ ਜੂੜਾ ਕਰਦੇ ਆ ਹੈ ਨਾ, ਆਹ ਲਪੇਟ ਸਕਦੇ ਹੋ। ਇਹ ਕੀ ਆ ਪਟਕਾ ਤੁਸੀਂ ਥੋੜ੍ਹਾ ਹੋਰ ਵੱਡਾ ਲੈ ਸਕਦੇ ਹੋ। ਜੇ ਪਟਕਾ ਛੋਟਾ ਤਾਂ ਤੁਸੀਂ ਅਲੱਗ ਤੋਂ ਕੋਈ ਪਟਕਾ ਲੈ ਕੇ ਇਹਦੇ ਉੱਤੇ ਇੱਦਾਂ ਲਪੇਟ ਸਕਦੇ ਹੋ। ਲਪੇਟ ਕੇ ਜੇ ਸਾਈਡ 'ਤੇ ਬੇਸ ਰੱਖਣਾ ਆ ਉਸੇ ਤਰੀਕੇ ਨਾਲ ਆਪਾਂ ਸਾਈਡ 'ਤੇ ਬੇਸ ਰੱਖ ਸਕਦੇ ਹਾਂ। ਜੇ ਨਹੀਂ ਰੱਖਣਾ ਤੁਸੀਂ ਨੋਰਮਲ ਪੱਗ ਨੂੰ ਜਿਹੜੀ ਪੂਣੀ ਆ, ਜਿਹੜੀ ਆਪਾਂ ਪੱਗ ਦੀ ਪੂਣੀ ਕਰਦੇ ਉਹ ਲੈਂਥ ਘਟਾ ਦਿਓ। ਇਹਦੇ ਵਿੱਚ ਵੀ ਬੜਾ ਸ਼ੇਪ ਦਾ ਫਰਕ ਪੈਂਦਾ, ਉਹ ਤੁਹਾਨੂੰ ਆਪਾਂ ਨੈਕਸਟ ਵੀਡੀਓ 'ਚ ਦੱਸਾਂਗੇ ਵੀ ਕਿਵੇਂ ਕਰ ਸਕਦੇ ਹਾਂ। ਇਹ ਦੋ ਤਰੀਕੇ ਨਾਲ ਹੋ ਗਿਆ, ਠੀਕ ਹੈ। ਤੀਸਰਾ ਤਰੀਕਾ ਹੈਗਾ ਆ ਕਿ ਤੁਸੀਂ ਰਬੜ ਪਾ ਕੇ ਆਹ ਤਰੀਕੇ ਨਾਲ ਇੱਥੇ ਰਬੜ ਪਾ ਕੇ ਕੇਸਾਂ ਨੂੰ ਇੱਥੋਂ ਲਿਆ ਕੇ ਇਹਦੇ ਵਿੱਚ ਇਹਦੇ ਵਿੱਚ ਇਦਾਂ ਕੱਢ ਲੈਣਾ, ਠੀਕ ਹੈ। ਇੱਥੇ ਕੱਢ ਕੇ ਕੋਈ ਗੁੱਤ ਕਰਨ ਦੀ ਲੋੜ ਨਹੀਂ, ਕੁਛ ਨਹੀਂ। ਕਈ ਵੀਰ ਕਹਿੰਦੇ ਤੁਸੀਂ ਕੇਸਾਂ ਦੀ ਬੇਅਦਬੀ ਕਰਦੇ ਹੋ, ਮੂੰਹ 'ਚ ਰੱਖਦੇ ਹੋ। ਨਹੀਂ ਰੱਖਣਾ, ਸਾਰਿਆਂ ਦਾ ਆਪਣਾ ਆਪਣਾ ਆ। ਜਿਹੜਾ ਬੰਦਾ ਚੰਗਾ ਆ ਉਹ ਵੀ ਮਾੜਾ ਆ, ਜਿਹੜਾ ਮਾੜਾ ਉਹ ਤਾਂ ਹੈ ਹੀ ਮਾੜਾ। ਇਸ ਕਰਕੇ ਜਿਹੜੀ ਤੁਸੀਂ ਚੀਜ਼ ਕਹਿੰਦੇ ਹੋ ਉਹਦੇ 'ਤੇ ਗੌਰ ਨਹੀਂ ਜ਼ਿਆਦਾ ਦਿੰਦਾ ਮੈਂ, ਬਟ ਫਿਰ ਵੀ ਜਿਹੜੇ ਮੇਰੇ ਭਰਾ ਕਹਿੰਦੇ ਆ ਕਿ ਹਾਂ ਤੁਸੀਂ ਕੇਸਾਂ ਦੀ ਬੇਅਦਬੀ ਕਰਦੇ ਹੋ, ਹੈ ਨਾ, ਅਤੇ ਵੀਰੇ ਅਸੀਂ ਕੇਸਾਂ ਦੀ ਕੋਈ ਬੇਅਦਬੀ ਨਹੀਂ ਕਰਦੇ, ਠੀਕ ਆ। ਮੂੰਹ 'ਚ ਰੱਖਣਾ ਆਪਣਾ ਹੀ ਮੂੰਹ ਆ, ਠੀਕ ਆ, ਅਤੇ ਮੂੰਹ ਆਪਣਾ ਕਾਫੀ ਥਾਵਾਂ 'ਤੇ ਲੱਗਦਾ ਆ, ਇੱਦਾਂ ਦੀ ਕੋਈ ਉਹ ਦਿੱਕਤ ਨਹੀਂ ਹੈਗੀ। ਜਿਵੇਂ ਆਪਾਂ ਹੱਥ ਨੂੰ ਮੂੰਹ 'ਚ ਪਾ ਲਿਆ ਜਾਂ ਕੁਛ, ਉਹੀ ਹੱਥ ਆਪਾਂ ਦਸਤਾਰ ਨੂੰ ਵੀ ਲਗਾ ਰਹੇ ਹਾਂ, ਬੰਨੀ ਹੋਈ ਦਸਤਾਰ ਨੂੰ ਲਾ ਦਿੰਦੇ ਹਾਂ, ਇੱਦਾਂ ਦਾ ਕੋਈ ਮਤਲਬ ਉਹ ਨਹੀਂ ਹੈਗਾ। ਅਤੇ ਆਹ ਹੋ ਗਿਆ ਤੀਸਰਾ ਤਰੀਕਾ, ਠੀਕ ਆ, ਕੇਸ ਬੰਨ੍ਹਣ ਦਾ ਜਾਂ ਬੇਸ ਬਣਾਉਣ ਦਾ। ਇਹਦੇ ਨਾਲ ਤੁਸੀਂ ਕਾਫੀ ਵਧੀਆ ਤਰੀਕੇ ਨਾਲ ਪੱਗ ਬੰਨ੍ਹ ਸਕਦੇ ਹੋ। ਜੇ ਤੁਹਾਨੂੰ ਹੋਰ ਵੀ ਕੋਈ ਦਿੱਕਤ ਆਉਂਦੀ ਹੈ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਕਮੈਂਟ ਕਰ ਸਕਦੇ ਹੋ, ਅਤੇ ਉਹਦੇ ਵਿੱਚ ਕੀ ਆ ਆਪਾਂ ਤੁਹਾਨੂੰ ਉਹ ਚੀਜ਼ ਦਾ ਸੋਲਿਊਸ਼ਨ ਦੱਸਾਂਗੇ, ਉੱਤੇ ਵੀਡੀਓ ਬਣਾ ਕੇ ਪਾਵਾਂਗੇ, ਠੀਕ ਹੈ ਜੀ। ਆਹ ਹੁਣ ਆਪਾਂ ਜੂੜਾ ਕਰ ਲਿਆ, ਅਤੇ ਜੂੜਾ ਜੇ ਜੂੜੇ 'ਤੇ ਬੰਨ੍ਹੀ ਤਾਂ ਜੂੜਾ ਆਪਾਂ ਢਿੱਲਾ ਰੱਖਣਾ, ਠੀਕ ਹੈ ਜੀ, ਅਤੇ ਜ਼ਿਆਦਾ ਕੋਈ ਟਾਈਟ ਨਹੀਂ ਕਰਨਾ। ਹੁਣ ਜਿਵੇਂ ਮੈਂ ਪਰਨਾ ਬੰਨ੍ਹਿਆ ਹੋਇਆ ਸੀਗਾ ਦੋ ਗੁੱਤਾ ਕਰਕੇ, ਹੈ ਨਾ, ਉਹਦੇ ਉਹਦੇ ਥੱਲੇ ਵੀ ਪਟਕਾ ਬੰਨ੍ਹਣ ਦੀ ਆਪਾਂ ਨੂੰ ਲੋੜ ਨਹੀਂ ਹੈਗੀ। ਨੋਰਮਲ ਆਪਾਂ ਦੇਖੋ ਕੇਸ ਇੱਦਾਂ ਕਰਕੇ, ਮੈਨੂੰ ਆਦਤ ਆ ਮੈਂ ਸ਼ੁਰੂ ਤੋਂ ਇੱਦਾਂ ਮਤਲਬ ਬੇਸ ਬਣਾਇਆ, ਤਾਂ ਇਸ ਕਰਕੇ ਮੈਂ ਜਿਹੜੇ ਆਪਣੇ ਕੇਸ ਆ ਉਹਨਾਂ ਨੂੰ ਇੱਦਾਂ ਮੂੰਹ 'ਚ ਰੱਖਦਾ ਹਾਂ। ਤੁਸੀਂ ਕਾਫੀ ਵੀਡੀਓਜ਼ ਦੇਖੀਆਂ ਹੋਣੀਆਂ ਪਹਿਲਾਂ ਵੀ। ਇੱਦਾਂ ਰੱਖ ਕੇ ਆਪਾਂ, ਕਿਉਂਕਿ ਮੇਰਾ ਹੱਥ ਇਸ ਚੀਜ਼ ਦੇ ਵਿੱਚ ਟਿਕਿਆ ਹੋਇਆ, ਕਿਉਂਕਿ ਮੈਂ ਸ਼ੁਰੂ ਤੋਂ ਦਸ ਸਾਲਾਂ ਤੋਂ ਇੱਦਾਂ ਬੇਸ ਬਣਾਉਂਦਾ ਆ ਰਿਹਾ, ਅਤੇ ਮੇਰਾ ਸੌਖਾ ਬੰਨ੍ਹਿਆ ਜਾਂਦਾ, ਠੀਕ ਹੈ ਜੀ। ਹੋਰ ਇੱਦਾਂ ਦੀਆਂ ਵਧੀਆ ਵਧੀਆ ਵੀਡੀਓਜ਼ ਅਤੇ ਟਿਪਸ ਲਈ ਤੁਸੀਂ ਮੇਰਾ ਪੇਜ ਫੋਲੋ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।